ਨਿਊਜ਼ 92 ਤੇ ਤੁਹਾਡਾ ਸਵਾਗਤ ਤੇ ਮੈਂ ਹਾਂ ਰਜਿੰਦਰ ਅਬਲੂ ਤੇ ਲੈ ਕੇ ਵਿਚਾਰ ਚਰਚਾ ਫਿਰ ਹਾਜ਼ਰ ਹਾਂ ਤੇ ਮੇਰੇ ਨਾਲ ਨੇ ਤੇਜਾ ਸਿੰਘ ਜੀ। ਹੋਰ ਤੇਜਾ ਸਿੰਘ ਜੀ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਹੁਤ ਵਧੀਆ ਬਲੂ ਜੀ, ਬਹੁਤ ਵਧੀਆ।
ਸੁੱਖ ਰਾਜੀ ਬਾਜੀ?
ਹਾਂ, ਵਧੀਆ ਜੀ, ਪੂਰੇ ਪੂਰੇ ਵਧੀਆ, ਫਿੱਟ ਜਮਾਂ।
ਸਿਹਤਾਂ ਵੱਲ ਹੈ? ਤੇਜਾ ਸਿੰਘ ਜੀ, ਕੱਲ੍ਹ ਬੜੀ ਚਰਚਾ ਹੋਈ ਹੈ ਅਕਾਲੀ ਦਲ ਦੀ, ਬੜਾ ਇਕੱਠ ਸੀ, ਕਹਿੰਦੇ ਵੀ ਬੱਲੇ ਬੱਲੇ ਹੋ ਗਈ।
ਹਾਂਜੀ, ਹਾਂਜੀ, ਹਾਂਜੀ।
ਤੇ ਮੋਰਚਾ ਮਾਰ ਗਏ ਮੈਨੂੰ ਤਾਂ ਲੱਗਦਾ ਅਕਾਲੀ ਦਲ ਵਾਲੇ, ਕਿ ਲੱਗਦੀ ਹੈ ਕੋਈ ਸ਼ੰਕਾ ਤੁਹਾਨੂੰ?
ਦੇਖੋ ਜੀ, ਜਿਹੜਾ ਕੱਲ੍ਹ ਇਕੱਠ ਸੀ ਨਾ, ਪਹਿਲੀ ਗੱਲ, ਐਡੇ ਸੂਝਵਾਨ ਲੋਕ, ਐਡੇ ਸਮਝਦਾਰ ਲੋਕ, ਇਹਨਾਂ ਨੂੰ ਸ਼ਹਿਰ ਦੇ ਵਿਚਾਲੇ ਇਕੱਠ ਨਹੀਂ ਰੱਖਣਾ ਚਾਹੀਦਾ ਸੀ।
ਹਾਂਜੀ। ਅੱਛਾ।
ਇੰਨੀ ਆਵਾਜਾਈ, ਇੰਨੇ ਲੋਕ ਹੈਰਾਨ ਹੋਏ, ਜਿੱਥੇ ਅਕਾਲੀ ਦਲ ਦੇ ਸਮਰਥਕ, ਓਨੇ ਆਮ ਜਿਨ੍ਹਾਂ ਦਾ ਹੋਰ ਪਾਰਟੀ ਨਾਲ ਲੈਣਾ ਦੇਣਾ ਨਹੀਂ, ਉਹਨਾਂ ਨੇ ਵੀ ਮੰਨ ਲਓ ਨੁਕਤਾਚੀਨੀ ਕੀਤੀ। ਮੈਂ ਕਹਿ ਨਹੀਂ ਸਕੂੰਗਾ ਵੀ ਲੋਕ ਕੀ ਬੋਲ ਕੇ ਜਾਂਦੇ ਸੀ। ਦੂਜੀ ਗੱਲ, ਜਿਹੜਾ ਅਕਾਲੀ ਦਲ ਨੇ ਕੱਲ੍ਹ ਇਕੱਠ ਕੀਤਾ, ਇਕੱਠ ਬਹੁਤ ਸੀ, ਸ਼ਲਾਘਾਯੋਗ ਸੀ, ਸਮਰਥਕ ਬਹੁਤ ਜ਼ਿਆਦੇ ਆਏ। ਤੇ ਪਰ ਮੈਂ ਇੱਕ ਗੱਲ ਕਹੂੰਗਾ ਵੀ ਅੰਨ੍ਹੇ ਭਗਤ ਲਾ ਲਓ ਜਾਂ ਮੂਰਖ ਲਾ ਲਓ, ਪਤਾ ਨਹੀਂ ਲੋਕ ਕਿਉਂ ਨਹੀਂ ਸੋਚਦੇ। ਮੈਂ ਵੀ ਅਕਾਲੀ ਦਲ 'ਚ ਰਿਹਾ ਜੀ, ਬੜਾ ਰੈਲੀਆਂ ਕੀਤੀਆਂ, ਬੜੇ ਭੱਜੇ ਆਂ, ਗੱਡੀਆਂ ਭਰ ਭਰ ਲਿਜਾਂਦੇ ਰਹੇ ਆਂ।
ਅੱਛਾ।
ਤੇ ਪਰ ਜਿਹੜਾ ਕੱਲ੍ਹ ਦਾ ਮਾਜਰਾ, ਇਹਨਾਂ ਨੇ ਜਿਹੜੀ ਇਕੱਠ ਕੀਤਾ ਜੀ ਬਿੱਲਾਂ ਦੇ ਵਿਰੁੱਧ, ਜਿਹੜਾ ਜ਼ਮੀਨਾਂ ਦੇ ਆਪਣਾ ਜਿਹੜੀ ਲੈਂਡ ਪੂਲਿੰਗ ਦੇ ਵਿਰੁੱਧ ਕੀਤਾ ਹੈ, ਚੰਗੀ ਗੱਲ ਹੈ, ਕਰਨਾ ਚਾਹੀਦਾ ਵੀ ਹੈ। ਚਲੋ ਕੋਈ ਪਾਰਟੀ ਦਾ ਹੱਕ ਚਾਹੀ, ਇਹ ਬੜੀ ਚੰਗੀ ਗੱਲ ਹੈ। ਪਰ ਇੱਕ ਗੱਲ ਦੇਖਣ ਯੋਗ ਆ ਬਲੂ ਜੀ, ਜਿੰਨੀਆਂ ਬਠਿੰਡੇ ਦੇ ਪਾਸੇ ਆਸੇ ਕਲੋਨੀਆਂ ਕੱਟੀਆਂ ਗਈਆਂ, ਇਹ ਕਿੰਨਾਂ ਨੇ ਕੱਟੀਆਂ? ਹੁਣ ਆਪਣਾ ਮਲੋਟ ਰੋਡ ਤੇ ਲਾ ਲਓ, ਇੱਥੇ 100-200 ਕਿੱਲਾ ਕਲੋਨੀ 'ਚ ਕੱਟਿਆ ਗਿਆ। ਉੱਥੇ ਕੋਈ ਘਰ ਤਾਂ ਬੇਘਰ ਹੋਏ ਆ ਨਾ, ਕੋਈ ਤਾਂ ਪਿੰਡ ਉਜੜੇ ਆ ਨਾ।
ਬਿਲਕੁਲ।
ਗਈਆਂ ਤਾਂ ਵਾਹੀਯੋਗ ਜ਼ਮੀਨਾਂ। ਇਹ ਕਿਹੜੇ ਲੀਡਰ ਦੀ ਹੈ, ਮੈਂ ਨਹੀਂ ਕਹੂੰਗਾ, ਲੋਕ ਕਮੈਂਟਾਂ 'ਚ ਆਪ ਦੱਸਣਗੇ। ਦੂਜਾ ਆਪਣਾ ਬਲੂ ਜੀ, ਜਿਹੜਾ ਆਪਣਾ ਲਾ ਲਓ ਕੋਟ ਸ਼ਮੀਰ ਰੋਡ ਤੇ ਜਿਹੜੀ ਡੱਬਵਾਲੀ ਰੋਡ ਤੇ ਕਲੋਨੀ ਕੱਟੀ ਗਈ ਹੈ, ਬੜੀ ਵੱਡੀ ਕਲੋਨੀ ਕੱਟੀ ਗਈ ਹੈ। ਇਹ ਪਹਿਲਾਂ ਵਾਲੀ ਸੱਤਾ ਦੇ ਵਿੱਚ ਲੀਡਰ ਸੀ, ਹੁਣ ਕਿਸੇ ਹੋਰ 'ਚ ਚਲਾ ਗਿਆ। ਉਸ ਟਾਈਮ ਇਹ ਕਲੋਨੀ ਕੱਟੀ ਗਈ, ਇਹ ਕਿਹੜੇ ਲੀਡਰ ਨੇ ਕੱਟੀ? ਹੁਣ ਆਪਣੇ ਇੱਕ ਕਲੋਨੀ ਭੋਖੜੇ ਤੋਂ ਲੈ ਕੇ ਗੋਨਿਆਣੇ ਮੰਡੀ ਤੱਕ ਜਿਹੜੀ ਕਲੋਨੀਆਂ ਕੱਟੀਆਂ ਜਾ ਰਹੀਆਂ, ਆਊਟਲੈਟਾਂ ਦੀ ਤਿਆਰੀ ਹੋ ਰਹੀ ਹੈ।
ਸਭ ਤੋਂ ਵੱਡੀ ਕਲੋਨੀ ਹੈ।
ਸਭ ਤੋਂ ਵੱਡੀ ਕਲੋਨੀ ਹੈ। ਉੱਥੇ ਘਰ ਪਾਏ ਹੋਏ ਸੀ, ਕੋਠੀਆਂ ਪਾਈਆਂ ਹੋਈਆਂ ਸੀ, ਉਹਨਾਂ ਨੂੰ ਉਠਾਇਆ ਗਿਆ। ਉਹ ਘਰੋਂ ਬੇਘਰ ਹੋਏ, ਉਹ ਕਿੱਥੇ ਗਏ? ਚਲੋ ਪੈਸਾ ਉਹਨਾਂ ਨੂੰ ਮਿਲ ਗਿਆ, ਪੈਸਾ ਲੈ ਕੇ ਹੋਰ ਲੈਣਗੇ, ਪਰ ਜਿੱਥੋਂ ਲੈਣਗੇ ਉਹ ਗਾਂਹ ਵਾਲਾ ਵੀ ਤਾਂ ਉਜੜੂਗਾ। ਇੱਕ ਗੱਲ ਦੇਖਣ ਯੋਗ ਆ ਬਲੂ ਜੀ, ਇੰਨੀਆਂ ਜਿਹੜੀਆਂ 100-100, 200-200 ਕਿੱਲੇ 'ਚ ਕਲੋਨੀਆਂ ਕੱਟੀ ਜਾ ਰਹੇ ਨੇ, ਇੱਥੇ ਕੋਈ ਅਮਰੀਕਾ ਕੈਨੇਡਾ ਤੋਂ ਲੋਕ ਆਉਣਗੇ?
ਕਿ ਮੰਨ ਲਓ ਦਿੱਲੀ ਤੋਂ ਲੋਕ ਆਉਣਗੇ, ਕਿੱਥੋਂ ਆਉਣਗੇ?
ਨਹੀਂ, ਮੁੱਦਾ ਤਾਂ ਆਪਣਾ ਇਹ ਹੈ ਜੀ, ਉਹ ਲੋਕ ਆਉਣ ਚਾਹੇ ਨਾ ਆਉਣ, ਉਸ ਗੱਲ ਨਾਲ ਆਪਾਂ ਨੂੰ ਕੋਈ ਮਤਲਬ ਨਹੀਂ।
ਕਹਿਣ ਦਾ ਭਾਵ
ਮੁੱਦਾ ਤਾਂ ਆਪਣਾ ਇਹ ਆ ਤੇਜਾ ਸਿੰਘ ਜੀ ਵੀ ਜਿਹੜੀ ਪਾਰਟੀ ਇਸ ਦਾ ਵਿਰੋਧ ਕਰਦੀ ਹੈ, ਉਹਨੇ ਆਪ ਪਹਿਲਾਂ ਸ਼ੁਰੂਆਤ ਹੀ ਆਪ ਕੀਤੀ ਹੈ। ਇਕੱਲੇ ਬਠਿੰਡਾ ਨਹੀਂ, ਪਟਿਆਲਾ ਲੈ ਲਓ, ਰਾਜਪੁਰਾ ਲੈ ਲਓ, ਮੋਹਾਲੀ ਲੈ ਲਓ, ਅੰਮ੍ਰਿਤਸਰ ਲੈ ਲਓ।
ਸਹੀ ਹੈ ਜੀ।
ਉੱਥੇ ਸਾਰੇ ਲੀਡਰਾਂ ਨੇ ਹੀ ਸ਼ੁਰੂਆਤ ਕੀਤੀ ਹੈ ਇਹ ਜ਼ਮੀਨਾਂ ਨੂੰ ਲੋਕਾਂ ਨੂੰ ਘਰੋਂ ਬੇਘਰਾ ਕਰਨ ਦੀ।
ਆਪਾਂ ਤਾਂ ਇਹੀ ਕਹਿੰਦੇ ਆ ਵੀ ਜਿਹੜੇ ਲੋਕ ਝੰਡੇ ਚੱਕ ਕੇ ਤੁਰਦੇ, ਉਹ ਐਂ ਦੇਖਣ ਵੀ ਇਹ ਕਲੋਨੀਆਂ ਕਿਹੜੇ ਲੀਡਰ ਨੇ ਕੱਟੀਆਂ, ਬੇਘਰ ਲੋਕ ਕਿਹਨੇ ਕੀਤੇ। ਅੱਜ ਅਸੀਂ ਸਮਰਥਨ ਚ ਆ ਗਏ, ਠੀਕ ਹੈ, ਅੱਜ ਅਸੀਂ ਵਿਰੋਧ ਚ ਆ ਗਏ। ਪਹਿਲਾਂ ਆਪਣੀ ਪੀੜ੍ਹੀ ਹੇਠਾਂ ਸੋਟਾ ਮਾਰੋ, ਇਹ ਦੇਖੋ ਵੀ ਕਿੰਨੇ ਘਰ ਜਿਹੜੇ ਅਸੀਂ ਬੇਘਰ ਕੀਤੇ ਆ, ਉਹ ਕਿਹੜੀ ਪਾਰਟੀ ਨਾਲ ਲਿੰਕ ਰੱਖਦੇ ਆ ਜਿਨ੍ਹਾਂ ਨੇ ਇੰਨੀਆਂ ਇੰਨੀਆਂ ਕਲੋਨੀਆਂ ਖਰੀਦੀਆਂ। ਉਹ ਮੰਨ ਲਓ ਜਿਹੜੀਆਂ ਕਲੋਨੀਆਂ ਖਰੀਦੀਆਂ, ਮੇਰਾ ਕਹਿਣ ਦਾ ਭਾਵ ਬਬਲੂ ਜੀ, ਇੱਥੇ ਪਬਲਿਕ ਨਹੀਂ ਆਊਗੀ। ਇਹ ਆਖਰ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਹੀ ਵੇਚੀਆਂ ਜਾਣਗੀਆਂ।
ਬਿਲਕੁਲ।
ਮਸਲਾ ਇਹ ਹੈ।
ਦੂਜੀ ਗੱਲ ਇਹ ਹੈ ਵੀ ਹੁਣ ਲੋਕ ਬੜੇ ਸਿਆਣੇ ਹੋ ਗਏ ਤੇ ਅਕਾਲੀ ਦਲ ਨੂੰ ਵੀ ਸਿਆਣਾ ਹੋਣਾ ਚਾਹੀਦਾ ਹੈ। ਪਰ ਇਹਨਾਂ ਨੇ ਆਪਦੀ ਨੀਤੀ ਉਹੀ ਰੱਖੀ ਹੈ ਲੋਕਾਂ ਨੂੰ ਮਤਲਬ ਬੇਵਕੂਫ ਬਣਾਉਣ ਦੀ, ਮੈਂ ਤਾਂ ਇਹੀ ਕਹੂੰਗਾ ਪੰਜਾਬੀ ਦੇ ਵਿੱਚ।
ਦੇਖੋ,
ਕਿਉਂਕਿ ਪਹਿਲਾਂ ਬਿੱਲਾਂ ਦੇ ਵਿੱਚ ਇਹਨਾਂ ਨੇ ਰੱਜ ਕੇ ਉਹਦੀ ਹਮਾਇਤ ਕੀਤੀ। ਮੁੜ ਕੇ ਜਦੋਂ ਲੋਕਾਂ ਦਾ ਵਿਦਰੋਹ ਹੋ ਗਿਆ, ਲੋਕ ਰੋਹ ਚ ਆ ਗਏ, ਤਾਂ ਉਦੋਂ ਦੂਜੇ ਪਾਸੇ ਹੋ ਗਏ ਵੀ ਲੋਕਾਂ ਇਹ ਬਿੱਲਾਂ ਦੇ ਵਿੱਚ ਇਹ ਨਹੀਂ ਹੋਣਾ ਚਾਹੀਦਾ, ਇਹਦੇ ਅਸੀਂ ਹੱਕ 'ਚ ਨਹੀਂ। ਉਹ ਲੋਕਾਂ ਨੂੰ ਫਿਰ ਵੀ ਪਤਾ ਲੱਗ ਗਿਆ। ਉਹੀ ਸੇਮ ਕਹਾਣੀ ਹੁਣ ਫੇਰ ਹੋ ਗਈ। ਪਹਿਲਾਂ ਤਾਂ ਇਹਨਾਂ ਨੇ ਕਲੋਨੀਆਂ ਕੱਟਤੀਆਂ ਇਹਨਾਂ ਦੇ ਬੰਦਿਆਂ ਨੇ, ਲੀਡਰਾਂ ਨੇ। ਹੁਣ ਕਹਿੰਦੇ ਜੀ ਇਹ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ ਬਹੁਤ ਖਤਰਨਾਕ ਹੈ ਕਿਸਾਨਾਂ ਵਾਸਤੇ। ਗੱਲ ਤਾਂ ਇਹ ਜਿਹੜੀ ਗੱਲ ਨਾ ਇਹ ਜੱਚਦੀ ਨਹੀਂ।
ਇਹ ਬਬਲੂ ਜੀ, ਪਹਿਲਾਂ ਦੀ ਡਿਬੇਟ 'ਚ ਮੈਂ ਤੁਹਾਨੂੰ ਦੱਸਿਆ ਹੈ, ਜਾਂ ਤਾਂ ਇਹਨਾਂ ਦਾ ਸਲਾਹਕਾਰ ਮਾੜਾ ਤੇ ਜਾਂ ਇਹਨਾਂ ਦੀ ਮੱਤ ਮਾਰੀ ਗਈ।
ਮੱਤ ਹੀ ਮਾਰੀ ਗਈ, ਜਿਹੜਾ ਹਰ ਪਾਸਾ ਪੁੱਠਾ ਹੀ ਪਈ ਜਾਂਦਾ ਨਾ।
ਪਹਿਲਾਂ ਪੱਖ 'ਚ ਹੋ ਜਾਂਦੇ ਆ, ਜਦੋਂ ਲੋਕਾਂ ਦਾ ਮਾਹੌਲ ਦੇਖਦੇ ਆ, ਫਿਰ ਮੰਨ ਲਓ ਉਹਦੇ ਵਿਰੋਧ 'ਚ ਹੋ ਜਾਂਦੇ
ਵਿਰੋਧ 'ਚ ਹੋ ਜਾਂਦੇ ਆ, ਉਹ ਸਾਰਾ ਵਿਰੋਧ ਹੀ ਜਾਂਦਾ।
ਵਿਰੋਧ ਹੀ ਜਾਂਦਾ ਹੈ। ਹਾਂ। ਪਰ ਇਹਨਾਂ ਨੂੰ ਸੰਭਲਣਾ ਚਾਹੀਦਾ ਹੈ।
ਬਿਲਕੁਲ, ਬਿਲਕੁਲ।
ਇਹ ਦੇਖਣ, ਪਰ ਅੰਨ੍ਹੇ ਭਗਤ ਵੀ ਦੇਖਣ, ਸਵਾਲ ਜਵਾਬ ਕਰਨ ਪਾਰਟੀ ਨੂੰ ਵੀ ਤੁਸੀਂ ਇਦਾਂ ਨਾ ਕਰੋ, ਲੋਕਾਂ ਦੇ ਪੱਖੀ ਗੱਲ ਕਰੋ, ਲੋਕਾਂ ਨਾਲ ਦੋ ਤਰਫੀ ਗੱਲ ਨਾ ਕਰੋ। ਲੋਕ ਹੁਣ ਭੋਲੇ ਨਹੀਂ, ਬੇਸ਼ੱਕ ਕੋਈ ਪਾਰਟੀ ਹੋਵੇ, ਕੋਈ ਸਰਕਾਰ ਹੋਵੇ, ਸਾਨੂੰ ਕਿਸੇ ਨਾਲ ਦੇਣਾ ਲੈਣਾ ਨਹੀਂ, ਬੇਸ਼ੱਕ ਮੌਜੂਦਾ ਸਰਕਾਰ ਹੈ ਜਾਂ ਕੋਈ ਹੋਰ ਹੈ, ਪਰ ਲੋਕ ਪੱਖੀ ਗੱਲ ਕਰਨ, ਲੋਕਾਂ ਨੂੰ ਮਾਰਨ ਨਾ।
ਬਿਲਕੁਲ, ਬਿਲਕੁਲ। ਬਿਲਕੁਲ, ਬਿਲਕੁਲ। ਸੋ ਅੱਜ ਦੀ ਸਾਡੀ ਵਿਚਾਰ ਚਰਚਾ ਸੀਗੀ ਇਹ ਲੈਂਡ ਪੂਲਿੰਗ ਦੇ ਸਬੰਧ ਦੇ ਵਿੱਚ। ਹੁਣ ਤੁਸੀਂ ਇਹ ਕਮੈਂਟ ਕਰਕੇ ਦੱਸਣਾ ਹੈ ਵੀ ਸਾਡੀ ਗੱਲ ਦੇ ਵਿੱਚ ਸੱਚਾਈ ਹੈ ਜਾਂ ਨਹੀਂ। ਧੰਨਵਾਦ, ਬਹੁਤ ਬਹੁਤ ਮਿਹਰਬਾਨੀ।
ਸਤਿ ਸ੍ਰੀ ਅਕਾਲ।